ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ। ਜਿਵੇਂ ਤੁਹਾਨੂੰ ਪਤਾ ਹੀ ਆ, ਤਬੀਅਤ ਹੋਣ ਕਰਕੇ ਆਪਾਂ ਪਹਿਲਾਂ ਥੋੜ੍ਹਾ ਜਿਹਾ ਕੰਮ ਰੋਕਤਾ ਸੀ, ਹੁਣ ਆਪਾਂ ਦੁਬਾਰਾ ਕੰਮ ਸ਼ੁਰੂ ਕੀਤਾ ਹੋਇਆ। ਤੁਸੀਂ ਆਪਾਂ ਨੂੰ ਹੁਣ ਜਿਵੇਂ ਅਕਤੂਬਰ ਨਵੰਬਰ ਵਾਲੇ ਆਰਡਰ ਦੇ ਸਕਦੇ ਹੋ ਤੇ ਆਪਾਂ ਅੱਜ ਵਾਲੇ ਜਿਹੜੇ ਸੂਟ ਆ ਉਹ ਵੀ ਸਾਰੇ ਹੈਂਡ ਵਰਕ ਦੇ ਰਹਿਣਗੇ, ਨਵੇਂ ਕਲਰ ਦੇ ਨਵੇਂ ਡਿਜ਼ਾਈਨ ਦੇ ਵਿੱਚ ਰਹਿਣਗੇ। ਇੱਕ ਇਹਦੇ ਵਿੱਚ ਲਹਿੰਗਾ ਵੀ ਆ। ਜੇ ਤੁਸੀਂ ਆਪਣੀ ਆਪਣੇ ਚੈਨਲ ਤੇ ਜੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ। ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ। ਕਿਸੇ ਵੀ ਸੂਟ ਦਾ ਪ੍ਰਾਈਸ ਲੈਣਾ ਚਾਹੁੰਦੇ ਹੋ ਤੁਸੀਂ, ਇਹਦਾ ਸਕਰੀਨਸ਼ਾਟ ਲੈ ਕੇ ਤੇ ਆਪਾਂ ਤੋਂ ਪ੍ਰਾਈਸ ਲੈ ਸਕਦੇ ਹੋ। ਤੁਸੀਂ ਇਹਨਾਂ ਸੂਟਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਆਪਣੇ ਕੋਲੋਂ ਕਰਵਾ ਸਕਦੇ ਹੋ। ਤੁਸੀਂ ਆਪਣੇ ਡਿਜ਼ਾਈਨ ਦੇ ਕੇ ਵੀ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਆਪਣੀ ਜਿਹੜੀ ਬੁਟੀਕ ਹੈਗੀ ਉਹ ਰਾਏਕੋਟ ਰੋਡ ਦੇ ਉੱਪਰ ਆ ਤੇ ਜਗਰਾਉਂ ਸ਼ਹਿਰ ਦੇ ਵਿੱਚ ਰਾਏਕੋਟ ਵਾਲੀ ਰੋਡ ਦੇ ਉੱਪਰ ਆ, ਮੇਨ ਰੋਡ ਦੇ ਉੱਪਰ ਹੀ ਆ। ਤੁਸੀਂ ਕਾਲ ਕਰਕੇ ਤੇ ਕਿਸੇ ਵੀ ਟਾਈਮ ਆ ਸਕਦੇ ਹੋ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ। ਠੀਕ ਆ ਨਾ? ਤੇ ਇਹ ਹੈਗਾ ਜੀ ਪਰਪਲ ਕਲਰ ਦੇ ਵਿੱਚ ਬਣਿਆ ਹੋਇਆ ਸੂਟ, ਸ਼ਰਾਰਾ ਸੂਟ ਰਹੇਗਾ। ਬਹੁਤ ਹੀ ਸੋਹਣਾ ਕੰਮ ਰਹੇਗਾ ਇਹਦੇ ਤੇ ਕੀਤਾ ਹੋਇਆ। ਇਹ ਜਿਵੇਂ ਉਹਨਾਂ ਦੀ ਬੇਟੀ ਦਾ ਸੂਟ ਆ, ਘੇਰੇ ਦੇ ਵਿੱਚ ਬਾਰਡਰ ਆ ਤੇ ਬਹੁਤ ਹੀ ਸੋਹਣਾ ਜਿਵੇਂ ਉੱਪਰ ਨੂੰ ਇਹਦੇ ਬੂਟਾ ਜਾਂਦਾ ਦੇਖ ਸਕਦੇ ਹੋ। ਤੇ ਇੱਕ ਨੈਕ ਕੋਲੇ ਬੂਟਾ ਪਾਇਆ, ਇੱਕ ਸਾਈਡ ਤੇ ਛੋਟੀ ਬੂਟੀ ਦਿੱਤੀ ਹੈ। ਬਹੁਤ ਹੀ ਸੋਹਣਾ ਪਾਨ ਸ਼ੇਪ ਦੇ ਵਿੱਚ ਇਹਦਾ ਨੈਕ ਬਣਿਆ ਹੋਇਆ। ਸਲੀਵਸ ਦੇ ਉੱਪਰ ਵੀ ਆਪਾਂ ਸੇਮ ਬੂਟਾ ਦਿੱਤਾ ਹੋਇਆ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸਲੀਵਸ ਦੇ ਉੱਪਰ ਬੂਟਾ ਦਿੱਤਾ ਹੋਇਆ। ਇਹ ਸੈਮੀ ਕਰੇਪ ਦੇ ਵਿੱਚ ਰਹੇਗਾ ਸੂਟ। ਤੁਸੀਂ ਇਹਨੂੰ ਕਿਸੇ ਵੀ ਸਟੱਫ ਦੇ ਵਿੱਚ ਤੇ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਆਪਣੇ ਕੋਲੋਂ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਜਿਵੇਂ ਦੇਖ ਸਕਦੇ ਹੋ ਆਪਣਾ ਕੰਮ ਕੀਤਾ ਹੋਇਆ ਤੇ ਲਟਕਣ ਵੀ ਬਹੁਤ ਹੀ, ਹਾਂਜੀ, ਬਹੁਤ ਹੀ ਸੋਹਣੇ ਜਿਵੇਂ ਤੇ ਲਟਕਣ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕੰਮ ਕੀਤਾ ਗਿਆ ਵਾ ਤੇ ਕਲਰ ਵੀ ਬਹੁਤ ਸੋਹਣਾ ਸੂਟ ਦਾ। ਤੇ ਨਾਲ ਜਿਹੜਾ ਆਪਾਂ ਇਹਦੇ ਹੈਗਾ ਜੀ ਕੀਤਾ ਹੋਇਆ ਰੇਬ ਸ਼ਰਾਰਾ। ਤੁਸੀਂ ਸ਼ਰਾਰਾ, ਗਰਾਰਾ, ਸਲਵਾਰ ਜੋ ਤੁਸੀਂ ਪਾਉਣਾ ਚਾਹੁੰਦੇ ਹੋ ਆਪਣੇ ਫੰਕਸ਼ਨ ਦੇ ਅਕੋਰਡਿੰਗ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹ ਬਣਿਆ ਹੋਇਆ ਸ਼ਰਾਰਾ, ਚੰਪਾ ਲੇਸ ਲਾ ਕੇ ਆਪਾਂ ਰੇਬ ਸ਼ਰਾਰਾ ਬਣਾਇਆ ਹੈ। ਚੰਪਾ ਲੇਸ ਦਿੱਤੀ ਹੈ ਫਿਨਿਸ਼ਿੰਗ ਲਈ ਤੇ ਦੁਪੱਟਾ ਚਿਨੌਨ ਦਾ ਕਰਕੇ ਉਹਦੇ ਨਾਲ ਆਪਾਂ ਬਹੁਤ ਹੀ ਸੋਹਣੀ ਲੇਸਾਂ ਦੀ ਫਿਨਿਸ਼ਿੰਗ ਕੀਤੀ ਹੈ, ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਲੇਸਾਂ ਦੀ ਫਿਨਿਸ਼ਿੰਗ ਕੀਤੀ ਹੋਈ ਆ। ਨੈਕਸਟ ਸੂਟ ਵੀ ਇਹਨਾਂ ਦਾ ਹੀ ਆ, ਬਹੁਤ ਹੀ ਪਿਆਰਾ ਸੂਟ ਆ, ਉਹ ਵੀ ਬਣਿਆ ਹੋਇਆ ਆਪਣੇ ਕੋਲੇ। ਇਹ ਰਹੇਗਾ ਬਹੁਤ ਹੀ ਸੋਹਣਾ ਕਲਰ ਆ, ਨਿਊ ਸ਼ੇਡ ਆ, ਬਿਲਕੁਲ ਹੀ ਨਿਊ ਸ਼ੇਡ ਦੇ ਵਿੱਚ ਸੂਟ ਰੈਡੀ ਹੋਇਆ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਵੇਂ ਘੇਰੇ ਦੇ ਵਿੱਚ ਕੰਮ, ਚਾਕ ਘੇਰੇ ਦੇ ਵਿੱਚ ਕੰਮ ਬਹੁਤ ਹੀ ਪਿਆਰਾ ਕੀਤਾ ਗਿਆ ਵਾ ਤੇ ਵਿੱਚ ਆਪਾਂ ਥ੍ਰੈਡ ਯੂਜ਼ ਕੀਤਾ ਡਾਰਕ ਪਿੰਕ ਤੇ ਵਿਦਆਊਟ ਸਲੀਵ ਸੂਟ ਰਹੇਗਾ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵਰਕ ਹੋਇਆ ਹੈ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵਰਕ ਕੀਤਾ ਗਿਆ ਵਾ, ਵਿੱਚ ਸਾਰੇ ਬੂਟੀ ਦਿੱਤੀ ਹੋਈ ਆ ਤੇ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ। ਤੇ ਬੈਕ ਤੇ ਵੀ ਆਪਾਂ ਸੇਮ ਬੂਟੀ ਦਿੱਤੀ ਹੋਈ ਆ, ਸੇਮ ਬੂਟੀ ਆਪਾਂ ਬੈਕ ਤੇ ਵੀ ਦਿੱਤੀ ਆ। ਬਹੁਤ ਹੀ ਸੋਹਣਾ ਇਹ ਲੈਮਨ ਪੈਰਟ ਜਿਹਾ ਕਲਰ ਆ, ਨਾ ਤਾਂ ਪੈਰਟ ਹੀ ਆ ਨਾ ਹੀ ਇਹ ਲੈਮਨ ਆ। ਬਹੁਤ ਹੀ ਪਿਆਰਾ ਸ਼ੇਡ ਰਹੇਗਾ ਸੂਟ ਦਾ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਬਣਾਇਆ ਲਿਓ, ਪਰ ਇਹ ਬਹੁਤ ਹੀ ਸੋਹਣਾ ਤੇ ਨਿਊ ਕਲਰ ਆ।
ਇਹ ਰਹੇਗਾ ਜੀ ਇਹਦੇ ਨਾਲ ਕਲੀਆਂ ਵਾਲਾ ਸ਼ਰਾਰਾ। ਬਹੁਤ ਹੀ ਫਲੇਅਰ ਦੇ ਵਿੱਚ ਆਪਾਂ ਇਹ ਸ਼ਰਾਰੇ ਰੈਡੀ ਕਰਦੇ ਹੁੰਦੇ ਆ। ਕਲੀਆਂ ਵਾਲਾ ਸ਼ਰਾਰਾ ਰਹੇਗਾ ਤੇ ਤੁਸੀਂ ਇਹਦੇ ਤੇ ਵਰਕ ਵੀ ਕਰਵਾ ਸਕਦੇ ਹੋ, ਐਜ਼ it is ਵੀ ਬਣਾ ਸਕਦੇ ਹੋ। ਇਹ ਸਿੰਪਲ ਰਹੇਗਾ ਵਿਦਆਊਟ ਵਰਕ ਤੇ ਦੁਪੱਟਾ ਬਹੁਤ ਹੀ ਸੋਹਣਾ ਆਪਾਂ ਨਾਲ ਇਹਦੇ ਚਨੌਨ ਦਾ ਰੈਡੀ ਕੀਤਾ। ਕਲਰ ਵਾਈਜ਼ ਵੀ ਬਹੁਤ ਹੀ ਪਿਆਰਾ ਇਹ ਸਟੱਫ ਰਹੇਗਾ, ਡੁਪੀਅਨ ਸਾਟਨ ਇਹ, ਸੌਰੀ ਡੁਪੀਅਨ ਸਿਲਕ, ਬਹੁਤ ਹੀ ਸੋਹਣੀ ਇਹ ਡੁਪੀਅਨ ਆ। ਤੇ ਨਾਲ ਇਹਦੇ ਜਿਹੜਾ ਦੁਪੱਟਾ ਆਪਾਂ ਖਿਚੜੀ ਗੋਟਾ ਲਾ ਕੇ ਦੁਪੱਟਾ ਰੈਡੀ ਕੀਤਾ ਹੋਇਆ। ਫੋਰ ਸਾਈਡ ਜਿਵੇਂ ਆਪਾਂ ਇਹਦੇ ਖਿਚੜੀ ਗੋਟਾ ਲਗਾਇਆ ਤੇ ਬਹੁਤ ਹੀ ਸੋਹਣਾ ਜਿਵੇਂ ਸੂਟ ਦੇ ਉੱਪਰ ਕੰਮ ਹੋਇਆ ਹੈ। ਵਿਦਆਊਟ ਸਲੀਵਸ ਰਹੇਗਾ, ਤੁਸੀਂ ਸਲੀਵਸ ਵੀ ਬਣਵਾ ਸਕਦੇ ਹੋ। ਇਹ ਜਿੱਦਾਂ ਆਪਾਂ ਨੂੰ ਭੈਣ ਨੇ ਕਿਹਾ ਗਿਆ ਸੀ, ਆਪਾਂ ਉਸ ਤਰੀਕੇ ਨਾਲ ਹੀ ਉਹਨਾਂ ਦਾ ਸੂਟ ਰੈਡੀ ਕੀਤਾ ਵਾ। ਨੈਕਸਟ ਸੂਟ ਹੈਗਾ ਜੀ ਆਪਣੇ ਕੋਲ ਮਸ਼ੀਨ ਵਰਕ ਵਾਲਾ। ਤੇ ਚੁੱਕ ਲਈ ਪਤਾ ਸਹੀ ਜਿਹੀ ਨਹੀਂ ਬਣੀ ਇੱਥੇ ਵੀਡੀਓ, ਮੈਨੂੰ ਐਂ ਲੱਗ ਰਿਹਾ। ਪ੍ਰੀਤੀ, ਮਾੜਾ ਜਿਹਾ ਇੱਧਰੋਂ ਕਰੀ ਇਹਨੂੰ, ਆਹ ਇਹਨੂੰ ਸਟੈਂਡ ਨੂੰ ਮਾੜਾ ਜਿਹਾ ਆਪਦੇ ਬੰਨੇ ਨੂੰ ਖਿੱਚ। ਥੋੜ੍ਹਾ ਜਿਹਾ ਖੂੰਜਾ ਲੱਗਦਾ ਮੈਨੂੰ ਇਹ, ਜਾਂ ਇਹਨੂੰ ਮਾੜਾ ਜਿਹਾ ਇੱਧਰ ਕਰ ਦਿੰਦੇ ਆਪਾਂ ਟੇਬਲ ਨੂੰ। ਹਾਂ, ਹੁਣ ਸਹੀ ਆ। ਸਹੀ ਜਿਹੀ ਨਹੀਂ ਬਣੀ ਉਹਨਾਂ ਦੀ ਵੀਡੀਓ ਪਹਿਲਾਂ, ਹੁਣ ਸਹੀ ਆ। ਹਾਂਜੀ, ਨੈਕਸਟ ਸੂਟ ਆਪਣਾ ਹੈਗਾ ਜੀ ਜਾਰਜਟ ਦੇ ਵਿੱਚ। ਇਹ ਸਟੱਫ ਤੁਹਾਨੂੰ ਜਿੱਦਾਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਤੁਸੀਂ ਆਪਣਾ ਸਟੱਫ ਵੀ ਦੇ ਸਕਦੇ ਹੋ। ਭੈਣ ਨੇ ਆਪਾਂ ਨੂੰ ਕੈਨੇਡਾ ਤੋਂ ਆਪਣੇ ਕੋਲੇ ਸਟੱਫ ਭੇਜਿਆ ਸੀ, ਉਹਦੇ ਤੇ ਉਹਨਾਂ ਨੇ ਆਪਾਂ ਤੋਂ ਵਰਕ ਕਰਾਇਆ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਵਰਕ ਹੋਇਆ ਹੈ ਇਹਦੇ ਤੇ, ਘੇਰੇ ਤੇ ਵਰਕ ਬਹੁਤ ਹੀ ਸੋਹਣਾ ਕੱਟ ਵਰਕ ਹੋਇਆ ਹੈ ਸਾਰੇ ਦੇ ਵਿੱਚ। ਬਹੁਤ ਹੀ ਟ੍ਰੈਂਡ ਦੇ ਵਿੱਚ ਇਹ ਡਿਜ਼ਾਈਨ ਆ, ਅੱਜ ਕੱਲ੍ਹ ਬੜਾ ਟ੍ਰੈਂਡ ਦੇ ਵਿੱਚ ਇਹ ਡਿਜ਼ਾਈਨ ਚੱਲ ਰਿਹਾ ਵਾ। ਵਾਈਟ ਦੇ ਵਿੱਚ ਵਿੱਚ ਵਾਈਟ ਕਲਰ ਦੀਆਂ ਡੋਟਸ ਨੇ, ਓਨਲੀ ਥ੍ਰੈਡ ਨਾਲ ਆਪਾਂ ਸਾਰਾ ਕੰਮ ਕੀਤਾ ਹੋਇਆ। ਸਕੈਲਪਿੰਗ ਵਰਕ ਹੋਇਆ ਹੈ ਚਾਕਾਂ ਦੇ ਉੱਪਰ, ਨਾਲ ਕੱਟ ਵਰਕ ਹੋਈ ਹੋਈ ਆ, ਸਾਰੇ ਕਟਿੰਗ ਕੀਤਾ ਹੋਇਆ ਇਹਨੂੰ। ਤੇ ਨੈਕ ਲਾਈਨ ਆਪਾਂ ਬਹੁਤ ਹੀ ਸੋਹਣੀ ਜਿਵੇਂ ਬਣਾਉਂਦੇ ਹੁੰਦੇ ਆ, ਪੋਟਲੀ ਬਟਨ ਨਾਲ ਬਣਾਈ ਹੋਈ ਹੈ ਇਹਦੀ। ਸੇਮ ਕਲਰ ਦੇ ਆਪਾਂ ਪੋਟਲੀ ਬਟਨ ਦਿੱਤੇ ਹੋਏ ਆ। ਸਲੀਵਸ ਬਹੁਤ ਹੀ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ, ਸਲੀਵਸ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣੀ ਸਲੀਵਸ ਬਣੀਆਂ ਨੇ ਤੇ ਕੱਟ ਵਰਕ ਸਲੀਵਸ ਦੇ ਉੱਪਰ ਹੋਈ ਹੋਈ ਆ। ਐਦਾਂ ਹੀ ਬੈਕ ਦੇ ਵਿੱਚ ਕੱਟ ਵਰਕ ਹੋਈ ਹੈ, ਜਿੱਦਾਂ ਫਰੰਟ ਤੇ ਕੱਟ ਵਰਕ ਹੋਈ ਹੈ ਨਾ, ਉਦਾਂ ਹੀ ਬੈਕ ਤੇ ਸਿਰਫ ਉਹਤੇ ਚਾਕਾਂ ਤੇ ਤੇ ਘੇਰੇ ਤੇ ਸਕੈਲਪਿੰਗ ਕੀਤੀ ਗਈ ਆ। ਬਹੁਤ ਹੀ ਸੋਹਣਾ ਜਿਵੇਂ ਕੰਮ ਕੀਤਾ ਹੋਇਆ, ਇੱਦਾਂ ਹੀ ਸੇਮ ਸਲਵਾਰ ਦੇ ਉੱਪਰ ਵਰਕ ਰਹੇਗਾ। ਜਿਹੜਾ ਸਲੀਵਸ ਦੇ ਉੱਪਰ ਕੰਮ ਕੀਤਾ ਗਿਆ ਨਾ, ਉਹੀ ਇਹਦੀ ਸਲਵਾਰ ਦੇ ਉੱਪਰ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗ ਰਿਹਾ। ਸਲਵਾਰ ਵੀ ਸੇਮ ਜਿੱਦਾਂ ਸਲੀਵਸ ਦੇ ਵਿੱਚ ਬਣਿਆ ਹੋਇਆ ਕੰਮ, ਉਦਾਂ ਹੀ ਆਪਾਂ ਇਹਦੇ ਤੇ ਕੀਤਾ ਹੋਇਆ। ਨਾਲ ਚਨੌਨ ਦਾ ਦੁਪੱਟਾ। ਤੁਸੀਂ ਇਹਨੂੰ ਸਕੈਲਪਿੰਗ ਵੀ ਕਰਵਾ ਸਕਦੇ ਹੋ। ਭੈਣ ਕਹਿੰਦੀ ਆਪਾਂ ਨੂੰ ਨਹੀਂ ਸਕੈਲਪਿੰਗ ਚੰਗੀ ਲੱਗਦੀ, ਆਪਾਂ ਲੇਸ ਲਗਾਤੀ ਹੈ। ਦੁਪੱਟਾ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ, ਪਿਓਰ ਚਨੌਨ ਦਾ ਦੁਪੱਟਾ ਲੇਸ ਲਾ ਕੇ ਆਪਾਂ ਉਹਨੂੰ ਰੈਡੀ ਕੀਤਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਉੱਪਰ ਆਪਣੇ ਕੋਲੋਂ ਰੈਡੀ ਕਰਾ ਸਕਦੇ ਹੋ। ਪਲੇਨ ਜਾਰਜਟ ਦੇ ਸੂਟਾਂ ਤੇ ਵੀ ਤੁਸੀਂ ਇਹਨੂੰ ਕਰਵਾ ਸਕਦੇ ਹੋ, ਪਲੇਨ ਕਿਸੇ ਵੀ ਸਟੱਫ ਤੇ, ਸੈਲਫ ਪ੍ਰਿੰਟ ਵਾਲੇ ਸਟੱਫ ਤੇ, ਕਿਸੇ ਤੇ ਵੀ ਇਹਨੂੰ ਰੈਡੀ ਆਪਣੇ ਕੋਲੋਂ ਕਰਵਾ ਸਕਦੇ ਹੋ। ਨੈਕਸਟ ਸੂਟ ਆਪਣੇ ਕੋਲ ਹੈਗਾ ਜੀ ਬਲੈਕ ਕਲਰ ਦੇ ਵਿੱਚ। ਇਹ ਵੀ ਸਟੱਫ ਭੈਣ ਨੇ ਆਪਾਂ ਨੂੰ ਦਿੱਤਾ ਸੀਗਾ। ਬਲੈਕ ਦੇ ਵਿੱਚ ਆਪਾਂ ਮੈਰੂਨ ਕਲਰ ਦਾ ਥ੍ਰੈਡ ਯੂਜ਼ ਕੀਤਾ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ ਥ੍ਰੈਡ। ਚਾਕ ਘੇਰੇ ਦਾ ਕੰਮ ਰਹੇਗਾ, ਦੇਖ ਸਕਦੇ ਹੋ ਚਾਕ ਘੇਰੇ ਦਾ ਕੰਮ ਤੇ ਵਿੱਚ ਮੈਰੂਨ ਕਲਰ ਦਾ ਥ੍ਰੈਡ, ਚਾਕਾਂ ਦੇ ਉੱਪਰ ਵਰਕ ਤੇ ਘੇਰੇ ਦੇ ਉੱਪਰ ਵਰਕ। ਡਬਲ ਬਾਰਡਰ ਆਪਾਂ ਚਾਕਾਂ ਤੇ ਦਿੱਤੀ ਆ, ਘੇਰੇ ਤੇ ਸਿੰਗਲ ਬਾਰਡਰ ਦਿੱਤੀ ਗਈ ਆ। ਬਹੁਤ ਹੀ ਸੋਹਣਾ ਕੰਮ ਕੀਤਾ ਹੈ। ਨੈਕ ਲਾਈਨ ਬਹੁਤ ਹੀ ਸੋਹਣੀ ਸਕੁਅਰ ਬਣਾਈ ਹੋਈ ਆਪਾਂ, ਸਕੁਅਰ ਦੇ ਵਿੱਚ ਵੀ ਨੈਕ ਬਣੀ ਹੋਈ ਆ। ਇਹ ਸਟੱਫ ਵੀ ਜਾਰਜੱਟ ਰਹੇਗਾ, ਵਿੱਚ ਹਲਕੀ ਜਿਹੀ ਸਿਲਵਰ ਲਾਈਨ ਹੈ ਇਹਨਾਂ ਦੇ। ਉਸੇ ਤਰ੍ਹਾਂ ਆਪਾਂ ਵਰਕ ਕੀਤਾ ਹੈ, ਗੋਲਡਨ ਤੇ ਸਿਲਵਰ ਕਲਰ ਦਾ ਲੈ ਕੇ ਨਾ ਆਪਾਂ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਹੈ ਇਹਦੇ ਵਿੱਚ ਵੀ ਹੋਇਆ ਹੈ। ਤੇ ਸਿੰਪਲ ਸੋਬਰ ਜਿਹਾ ਸੂਟ ਆ, ਜਿਵੇਂ ਤੁਸੀਂ ਹਲਕੇ ਫੁਲਕੇ ਤੁਹਾਡੇ ਘਰ ਦੇ ਵਿੱਚ ਪਾਓ, ਜਿਵੇਂ ਫੰਕਸ਼ਨ ਦਾ ਛੋਟੇ ਮੋਟੇ ਨਾ, ਉੱਥੇ ਇੱਦਾਂ ਦੇ ਹਲਕੇ ਫੁਲਕੇ ਜਿਹੇ ਆਪਣੇ ਕੋਲੋਂ ਸੂਟ ਤੁਸੀਂ ਬਣਵਾ ਸਕਦੇ ਹੋ। ਜਿਵੇਂ ਕੈਜੂਅਲ ਵੇਅਰ ਵੀ ਇਹਨੂੰ ਕੀਤਾ ਜਾ ਸਕਦਾ, ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਵੀ ਪਾ ਕੇ ਜਾਣਾ, ਉੱਥੇ ਵੀ ਤੁਸੀਂ ਇਹਨੂੰ ਪਾ ਸਕਦੇ ਹੋ। ਬਹੁਤ ਹੀ ਸੋਹਣਾ ਬਲੈਕ ਕਲਰ ਦੇ ਵਿੱਚ ਸੂਟ ਰਹੇਗਾ, ਕਿਉਂਕਿ ਕਈ ਵਾਰ ਬਲੈਕ ਕਲਰ ਨਾ ਵੀਡੀਓ ਦੇ ਵਿੱਚ ਨਹੀਂ ਸੇਮ ਆਉਂਦਾ। ਨਾਲ ਬਣਾਈ ਹੋਈ ਹੈ ਸਲਵਾਰ ਤੇ ਦੁਪੱਟਾ ਬਹੁਤ ਹੀ ਸੋਹਣਾ ਚਨੌਨ ਦਾ ਆਪਾਂ ਲੇਸਾਂ ਲਾ ਕੇ ਦੁਪੱਟਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਦੁਪੱਟਾ ਲੇਸਾਂ ਲਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ। ਨੈਕਸਟ ਜਿਹੜਾ ਸੂਟ ਹੈਗਾ, ਉਹ ਵੀ ਆਪਣਾ ਜਾਰਜੱਟ ਦੇ ਵਿੱਚ ਬਣਿਆ ਹੋਇਆ ਵਾ। ਜਾਰਜੱਟ ਦੇ ਵਿੱਚ ਟੋਟਲੀ ਹੈਂਡ ਵਰਕ, ਇੱਕ ਸੂਟ ਹੀ ਰਹੇਗਾ ਆਪਣਾ ਜਾਰਜੱਟ ਦੇ ਵਿੱਚ, ਬਾਕੀ ਸਾਰੇ ਆਪਣੇ ਹੈਂਡ ਵਰਕ ਦੇ ਸੂਟ ਰਹਿਣਗੇ। ਬਹੁਤ ਹੀ ਸੋਹਣਾ ਕੰਮ। ਤੁਹਾਨੂੰ ਪਤਾ ਆਪਾਂ ਥੋੜ੍ਹੀ ਜਿਹੀ ਬ੍ਰੇਕ ਤੋਂ ਬਾਅਦ ਦੁਬਾਰਾ ਕੰਮ ਸ਼ੁਰੂ ਕੀਤਾ ਸੀ। ਬਹੁਤ ਭੈਣਾਂ ਨੂੰ ਉਦੋਂ ਆਪਾਂ ਜਵਾਬ ਦਿੱਤਾ ਕੰਮ ਨੂੰ, ਉਹਨਾਂ ਲਈ ਆਪਾਂ ਸੌਰੀ ਮੰਗਦੇ ਹਾਂ ਜਿਨ੍ਹਾਂ ਨੂੰ ਆਪਾਂ ਉਦੋਂ ਮਨਾ ਕੀਤਾ ਵੀ ਨਹੀਂ ਹੋਣਾ। ਪਿਛਲੇ ਸਾਲ ਵੀ ਆਪਾਂ ਜਿਹੜਾ ਆਰਡਰ ਜ਼ਿਆਦਾ ਹੋਣ ਕਰਕੇ ਆਪਾਂ ਬਹੁਤ ਜ਼ਿਆਦਾ ਕੰਮ ਭੈਣਾਂ ਦਾ ਰੋਕਤਾ ਸੀ ਵੀ ਨਹੀਂ, ਆਪਾਂ ਆਰਡਰ ਕੈਂਸਲ ਕੀਤੇ ਸੀ ਵੀ ਨਹੀਂ, ਸਾਡੇ ਤੋਂ ਬਣਨੇ ਨਹੀਂ ਗੇ। ਤੇ ਹੁਣ ਤੁਸੀਂ ਆਰਡਰ ਆਪਾਂ ਨੂੰ ਦੇ ਸਕਦੇ ਹੋ। ਹੁਣ ਤੋਂ ਦਓਗੇ ਤਾਂ ਤੁਹਾਡੇ ਦੋ ਮਹੀਨਿਆਂ ਤੱਕ ਸੂਟ ਬਣਨਗੇ। ਬਹੁਤ ਹੀ ਸੋਹਣਾ ਕੰਮ, ਕਲਰ ਵੀ ਬਹੁਤ ਹੀ ਸੋਹਣਾ, ਚਾਕ ਘੇਰੇ ਦਾ ਕੰਮ ਰਹੇਗਾ, ਕਾਰਨਰ ਦੇ ਵਿੱਚ ਇੱਕ ਸ਼ਰਟ ਤੇ ਬੂਟਾ ਰਹੇਗਾ। ਬਹੁਤ ਹੀ ਪਿਆਰਾ ਸਾਰਾ ਟੋਟਲੀ ਹੈਂਡ ਵਰਕ ਆ। ਨੈਕ ਲਾਈਨ ਬਹੁਤ ਹੀ ਸੋਹਣੀ ਕੁੜਤਾ ਪੱਟੀ ਨਾਲ ਰੈਡੀ ਕੀਤੀ ਹੋਈ ਆ, ਉਹਦੇ ਤੇ ਵੀ ਆਪਾਂ ਇੱਕ ਬੂਟਾ ਦਿੱਤਾ ਹੋਇਆ। ਸਲੀਵਸ ਤੇ ਵੀ ਸੇਮ ਆਪਾਂ ਬਾਰਡਰ ਦੇ ਕੇ ਵਿੱਚ ਬੂਟੇ ਦਿੱਤੇ ਹੋਏ ਆ, ਇੱਕ ਸ਼ੋਲਡਰ ਦੇ ਉੱਪਰ ਬੂਟਾ ਦਿੱਤਾ ਹੋਇਆ। ਬਹੁਤ ਹੀ ਪਿਆਰਾ ਕੰਮ ਹੋਇਆ ਹੈ, ਕਲਰ ਵੀ ਬਹੁਤ ਹੀ ਸੋਹਣਾ ਇਹ ਸੂਟ ਦਾ ਨਾ, ਬੜਾ ਹੀ ਪਿਆਰਾ ਜਿਹਾ ਸ਼ੇਡ ਆ। ਜਾਰਜੱਟ ਦਾ ਸਟੱਫ ਰਹੇਗਾ, ਤੁਸੀਂ ਇਹਨੂੰ ਕਿਸੇ ਵੀ ਕਸਟ ਸੂਟ ਦੇ ਉੱਪਰ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਸਲਵਾਰ ਸਿੰਪਲ ਰਹੇਗੀ, ਨਾਲ ਰਹੇਗਾ ਪਿਓਰ ਚਨੌਨ ਦਾ ਦੁਪੱਟਾ, ਉਹ ਵੀ ਆਪਾਂ ਖਿਚੜੀ ਗੋਟਾ ਲਾ ਕੇ ਹੀ ਰੈਡੀ ਕੀਤਾ ਹੋਇਆ। ਦੁਪੱਟਾ ਜਿਹੜਾ ਖਿਚੜੀ ਗੋਟਾ ਲਾ ਕੇ ਆਪਾਂ ਰੈਡੀ ਕੀਤਾ ਹੋਇਆ ਪਿਓਰ ਚਨੌਨ ਦਾ। ਤੁਸੀਂ ਇਹਨੂੰ ਔਰਗੈਂਜ਼ਾ ਨਾਲ ਵੀ ਕਰਵਾ ਸਕਦੇ ਹੋ, ਬੈਂਬਰ ਦੇ ਉੱਪਰ ਵੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਇਹ ਸੂਟ ਬਣੇ ਨੇ। ਨੈਕਸਟ ਸੂਟ ਆਪਣਾ ਹੈਗਾ ਜੀ ਬਹੁਤ ਹੀ ਸੋਹਣਾ ਗ੍ਰੀਨ ਕਲਰ ਦੇ ਵਿੱਚ, ਬੜਾ ਸੋਹਣਾ ਯਾਰ। ਹਾਂਜੀ, ਨੈਕਸਟ ਸੂਟ ਆਪਣਾ ਜਿਹੜਾ ਹੈਗਾ ਜੀ ਪ੍ਰੀਤੀ, ਤੇ ਨੈਕਸਟ ਸੂਟ ਆਪਣਾ ਜਿਹੜਾ ਹੈਗਾ ਜੀ ਗ੍ਰੀਨ, ਸੇਜ ਗ੍ਰੀਨ ਕਲਰ ਦੇ ਵਿੱਚ ਰਹੇਗਾ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ, ਚਾਕ ਘੇਰੇ ਦਾ ਕੰਮ ਰਹੇਗਾ, ਵਿੱਚ ਇੱਕ ਆਪਾਂ ਸੈਂਟਰ ਦੇ ਵਿੱਚ ਬੂਟਾ ਦਿੱਤਾ, ਉੱਪਰ ਨੂੰ ਜਾਂਦੇ ਆ ਇਹਦੇ ਪੈਨਲ, ਸੈਂਟਰ ਦੇ ਵਿੱਚ ਬੂਟਾ, ਉੱਪਰ ਨੂੰ ਪੈਨਲ, ਵਿੱਚ ਆਪਾਂ ਮਜੰਟਾ ਕਲਰ ਦਾ ਥ੍ਰੈਡ ਯੂਜ਼ ਕੀਤਾ ਹੋਇਆ। ਸਲੀਵਸ ਦੇ ਉੱਪਰ ਬਹੁਤ ਸੋਹਣਾ ਆਪਾਂ ਤਿੰਨ ਪੈਨਲ ਦੇ ਕੇ ਵਰਕ ਕੀਤਾ ਹੈ, ਫਰੰਟ ਦੇ ਵਿੱਚ ਇੱਕ ਬਾਰਡਰ ਪਾਈ ਹੋਈ ਆ। ਬਹੁਤ ਹੀ ਸੋਹਣਾ, ਜਿਵੇਂ ਤੁਹਾਨੂੰ ਪਤਾ ਹੀ ਆਪਣਾ ਵਰਕ ਬਹੁਤ ਹੀ ਸੋਹਣਾ ਵਰਕ ਹੋਇਆ ਹੈ। ਬੈਕ ਦੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਬੈਕ ਦੇ ਵਿੱਚ ਸਾਰੇ ਬੂਟੀ ਰਹੇਗੀ ਤੇ ਫਰੰਟ ਪੂਰਾ ਹੈਵੀ ਰਹੇਗਾ। ਟਿਸ਼ੂ ਦੇ ਨਾਲ ਆਪਾਂ ਚਾਕਾਂ ਦੀ ਫਿਨਿਸ਼ਿੰਗ ਕੀਤੀ ਹੋਈ ਆ।
ਟਿਸ਼ੂ ਦੀ ਆਪਾਂ ਚਾਕ ਲਾ ਕੇ, ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ ਤੇ ਲਟਕਣ ਲੱਗੇ ਹੋਏ ਆ ਸੂਟ ਦੇ ਉੱਪਰ। ਜਿਹੜਾ ਰਹੇਗਾ ਇਹਦੇ ਨਾਲ ਸ਼ਰਾਰਾ, ਬਹੁਤ ਹੀ ਹੈਵੀ ਲੁੱਕ ਦੇ ਵਿੱਚ ਉਹ ਸ਼ਰਾਰਾ ਰੈਡੀ ਹੋਇਆ ਹੈ ਵਾ। ਬਹੁਤ ਹੀ ਸੋਹਣਾ ਡਿਜ਼ਾਈਨ ਆ ਇਹ ਸੂਟ ਲਈ। ਤੁਸੀਂ ਆਪਣੇ ਘਰ ਦੇ ਫੰਕਸ਼ਨਾਂ ਲਈ ਆਪਾਂ ਕੋਲ ਰੈਡੀ ਕਰਵਾ ਸਕਦੇ ਹੋ। ਦੇਖ ਸਕਦੇ ਹੋ, ਪੂਰਾ ਹੈਵੀ ਲੁੱਕ ਦੇ ਵਿੱਚ ਸ਼ਰਾਰਾ ਬਣਿਆ ਹੋਇਆ, ਪੂਰੀ ਹੈਵੀ ਬਾਰਡਰ ਆ। ਫਿਨਿਸ਼ਿੰਗ ਦੇ ਕੇ ਟਿਸ਼ੂ ਨਾਲ ਆਪਾਂ ਇਹਦੀ ਚੰਪਾ ਲੇਸ ਦੇ ਕੇ ਫਿਨਿਸ਼ਿੰਗ ਕੀਤੀ ਹੈ। ਵਿੱਚ ਸਾਰੇ ਆਪਾਂ ਇਹਦੇ ਬੂਟੇ ਦਿੱਤੇ ਹੋਏ ਆ। ਬਹੁਤ ਹੀ ਪਿਆਰਾ ਜਿਹਾ ਸ਼ਰਾਰਾ ਬਣਿਆ ਹੋਇਆ ਹੈ। ਪੂਰਾ ਹੈਵੀ ਲੁੱਕ ਦੇ ਵਿੱਚ ਸ਼ਰਾਰਾ ਰੈਡੀ ਹੋਇਆ ਵਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸ਼ਰਾਰਾ, ਸੇਜ ਗ੍ਰੀਨ ਕਲਰ ਆ ਤੇ ਵਿੱਚ ਮਜੈਂਟਾ ਕਲਰ ਦੇ ਜਿਹੜੇ ਆਪਾਂ ਟੱਚ ਦਿੱਤਾ, ਉਹਦੇ ਨਾਲ ਸੂਟ ਵੀ ਬਹੁਤ ਸੋਹਣਾ ਲੱਗ ਰਿਹਾ ਵਾ। ਜਿਹੜਾ ਰਹੇਗਾ ਦੁਪੱਟਾ, ਉਹ ਵੀ ਆਪਾਂ ਸੇਜ ਗ੍ਰੀਨ ਕਲਰ ਦਾ ਦੁਪੱਟਾ, ਫੋਰ ਸਾਈਡ ਬਾਰਡਰ ਦਿੱਤੀ ਹੋਈ ਆ ਤੇ ਨਾਲ ਆਪਾਂ ਖਿਚੜੀ ਗੋਟਾ ਲਗਾਇਆ ਹੈ। ਫੋਰ ਸਾਈਡ ਬਾਰਡਰ ਨਾਲ ਖਿਚੜੀ ਗੋਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣ ਕੇ ਚੱਲ ਰਿਹਾ ਜਾ ਰਿਹਾ। ਇਹ ਚਨੌਨ ਦਾ ਦੁਪੱਟਾ ਰਹੇਗਾ, ਤੁਸੀਂ ਔਰਗੈਂਜ਼ਾ ਤੇ ਵੀ ਕਰਵਾ ਸਕਦੇ ਹੋ। ਵਿੱਚ ਸਾਰੇ ਬੂਟੀ ਰਹੇਗੀ। ਕਲਰ ਵੀ ਬਹੁਤ ਸੋਹਣਾ, ਨਿਊ ਕਲਰ ਨੇ ਅੱਜ ਵਾਲੇ ਸੂਟਾਂ ਦੇ। ਬਹੁਤ ਹੀ ਸੋਹਣਾ ਕੰਮ ਹੋਇਆ ਹੈ ਸੂਟ ਦੇ ਵਿੱਚ ਤੇ ਨਾਲ ਉਹਨਾਂ ਨੇ ਇੱਕ ਮਜੰਟਾ ਕਲਰ ਦਾ ਸਿੰਪਲ ਦੁਪੱਟਾ ਵੀ ਆਪਣੇ ਕੋਲੋਂ ਰੈਡੀ ਕਰਵਾਇਆ। ਇਹ ਹੈਵੀ ਦੁਪੱਟਾ ਸੀਗਾ। ਬਹੁਤ ਹੀ ਸੋਹਣਾ ਤੁਸੀਂ ਦੇਖ ਸਕਦੇ ਹੋ ਸੂਟ ਬਣਿਆ ਵਾ ਤੇ ਬਹੁਤ ਹੀ ਜ਼ਿਆਦਾ ਇਹਦੀ ਖੁੱਲ੍ਹੀ ਫਲੇਅਰ ਆ ਸੂਟ ਦੀ, ਸ਼ਰਾਰੇ ਦੀ ਬਹੁਤ ਹੀ ਸੋਹਣੀ ਫਲੇਅਰ ਬਣੀ ਹੋਈ ਆ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਹੈਵੀ ਲੁੱਕ ਵਾਲੇ ਸਾਰੇ ਸੂਟ ਰਹਿਣਗੇ ਤੇ ਜਿਵੇਂ ਤੁਸੀਂ ਹੁਣ ਫੰਕਸ਼ਨ ਅੱਗੇ ਸ਼ੁਰੂ ਹੋ ਜਾਣੇ ਆ, ਉਹਨਾਂ ਲਈ ਆਪਾਂ ਨੂੰ ਆਰਡਰ ਦੇ ਸਕਦੇ ਹੋ, ਤਾਂ ਹੀ ਤੁਹਾਡੇ ਸੂਟ ਟਾਈਮ ਨਾਲ ਬਣਨਗੇ। ਤੇ ਜੇ ਹੁਣ ਤੋਂ ਤੁਸੀਂ ਮੈਨੂੰ ਆਰਡਰ ਦਿੰਦੇ ਹੋ ਹੈ ਨਾ, ਫਿਰ ਟਾਈਮ 'ਤੇ ਥੋੜ੍ਹਾ ਮੁਸ਼ਕਲ ਹੋ ਜਾਂਦਾ, ਸਾਡੇ ਲਈ ਵੀ ਔਖਾ ਹੋ ਜਾਂਦਾ ਵਾ ਤੇ ਤੁਹਾਨੂੰ ਵੀ ਔਖਾ ਹੋ ਜਾਂਦਾ ਜਦੋਂ ਅਸੀਂ ਅੱਗੋਂ ਕਹਿ ਦਿੰਦੇ ਹਾਂ ਵੀ ਨਹੀਂ ਹੈ ਨਾ, ਇੰਨੀ ਛੇਤੀ ਨਹੀਂ ਬਣਨਗੇ। ਤਾਂ ਕਰਕੇ ਤੁਸੀਂ ਹੁਣ ਆਪਾਂ ਨੂੰ ਟਾਈਮ ਵਧੀਆ ਆਪਣੇ ਕੋਲੇ ਆਰਡਰ ਦੇਣ ਲਈ ਹੁਣ ਤੁਸੀਂ ਆਰਡਰ ਦੇ ਸਕਦੇ ਹੋ। ਤੇ ਨੈਕਸਟ ਸੂਟ ਵੀ ਬਹੁਤ ਹੀ ਪਿਆਰਾ ਸੂਟ ਆ, ਕਲਰ ਵੀ ਬਹੁਤ ਸੋਹਣਾ, ਵਰਕ ਵੀ ਬਹੁਤ ਸੋਹਣਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਹੋਇਆ ਹੈ। ਘੇਰੇ ਦੇ ਵਿੱਚ ਕੰਮ, ਉੱਪਰ ਨੂੰ ਪੈਨਲ ਜਾਂਦਾ, ਸੈਂਟਰ ਦੇ ਵਿੱਚ ਬੂਟਾ, ਚਾਕ ਘੇਰੇ ਦਾ ਕੰਮ ਰਹੇਗਾ। ਬਹੁਤ ਹੀ ਪਿਆਰਾ ਵਰਕ ਆ, ਕਲਰ ਵੀ ਬਹੁਤ ਸੋਹਣਾ ਵਾ। ਦੇਖ ਸਕਦੇ ਹੋ, ਜਿਹੜਾ ਭੈਣਾਂ ਕੋਲੇ ਆਪਣੇ ਕੋਲੇ ਕਲਰ ਚਾਰਟ ਨਹੀਂ ਹੁੰਦੇ ਨਾ, ਉਹ ਕਲਰ ਚਾਰਟ ਜ਼ਰੂਰ ਮੰਗਵਾ ਲਿਆ ਕਰੋ। ਫਿਰ ਸਾਨੂੰ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਤੁਹਾਨੂੰ ਕਲਰ ਉਹ ਤੋਂ ਸੂਟ ਬਣਾਉਣੇ, ਕਲਰ ਚਾਰਟ ਤੋਂ ਨਾ ਸੂਟ ਬਣਾਉਣੇ ਥੋੜ੍ਹੇ ਜਿਹੇ ਸੌਖੇ ਹੋ ਜਾਂਦੇ ਆ। ਤੇ ਇਹ ਜਿਵੇਂ ਹੁਣ ਭੈਣ ਨੇ ਆਪਾਂ ਨੂੰ ਕਲਰ ਚਾਰਟ ਤੋਂ ਕਲਰ ਦੱਸਿਆ ਵੀ ਇੰਨਾ ਕਲਰ ਆ ਹੈ ਨਾ, ਵੀ ਉਹ ਤੋਂ ਮੈਨੂੰ ਆਹ ਸੂਟ ਰੈਡੀ ਕਰ ਦਿਓ, ਉਹ ਸਾਨੂੰ ਥੋੜ੍ਹੇ ਜਿਹੇ ਸੌਖੇ ਆ, ਕਲਰ ਲੈਣੇ ਸੌਖੇ ਨੇ। ਕਈ ਵਾਰ ਪਿੱਕਾਂ ਤੁਸੀਂ ਭੇਜਦੇ ਹੋ, ਉਹਦੇ ਵਿੱਚ ਕਲਰਾਂ ਦਾ ਫਰਕ ਜ਼ਰੂਰ ਪੈ ਜਾਂਦਾ। ਇੱਕ ਪਲੀਜ਼ ਆਪਣਾ ਜਿਹੜਾ ਸਾਈਜ਼ ਆ ਉਹ ਮੈਨੂੰ ਪ੍ਰੋਪਰ ਜ਼ਰੂਰ ਭੇਜਿਆ ਕਰੋ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਆ, ਪੂਰਾ ਹੈਵੀ ਲੁੱਕ ਦੇ ਵਿੱਚ ਇਹ ਸੂਟ ਬਣਿਆ ਹੋਇਆ। ਬੈਕ ਦੇ ਉੱਪਰ ਵੀ ਇਹਦੇ ਬੂਟੀ ਦਿੱਤੀ ਹੋਈ ਆ, ਸਾਰੇ ਦੇ ਵਿੱਚ ਬੈਕ ਦੇ ਵੀ ਬੂਟੀ ਪਾਈ ਹੋਈ ਆ ਤੇ ਨਾਲ ਇਹਦੇ ਆਪਾਂ ਕੀਤਾ ਸ਼ਰਾਰਾ ਗਰਾਰਾ ਰੈਡੀ। ਜਿਹੜੀ ਫਿਨਿਸ਼ਿੰਗ ਕੀਤੀ ਹੋਈ ਆ ਉਹ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ। ਜਿਹੜੀ ਫਿਨਿਸ਼ਿੰਗ ਕੀਤੀ ਆ ਨਾ, ਉਹ ਟਿਸ਼ੂ ਦੇ ਨਾਲ ਕੀਤੀ ਹੋਈ ਆ।
ਇਹ ਰਹੇਗਾ ਜੀ ਉਹਦਾ ਗਰਾਰਾ। ਤੇ ਦੇਖੋ, ਆਹ ਬਹੁਤ ਹੀ ਸੋਹਣਾ ਇਹਦਾ ਜਿਵੇਂ ਹੈਗਾ ਗਰਾਰਾ ਬਣਿਆ ਹੋਇਆ, ਵਿੱਚ ਆਪਾਂ ਸਾਰੇ ਛੋਟੀ ਬੂਟੀ ਤੇ ਵੱਡੀ ਬੂਟੀ ਦਿੱਤੀ ਆ, ਨੀਚੇ ਆਪਾਂ ਪੂਰਾ ਇਹਦੇ ਹੈਵੀ ਬਾਰਡਰ ਦਿੱਤਾ ਹੋਇਆ, ਬਹੁਤ ਹੀ ਸੋਹਣਾ ਬਾਰਡਰ ਦਿੱਤਾ ਹੋਇਆ। ਜੇ ਇਹਦੇ ਨਾਲ ਦੇ ਹੀ ਆਪਾਂ ਜਿਵੇਂ ਬਾਰਡਰ ਤੁਸੀਂ ਦੁਪੱਟੇ ਤੇ ਵੀ ਕਰਵਾ ਸਕਦੇ। ਪਹਿਲਾਂ ਆਪਾਂ ਸੂਟ ਬਣਾਏ ਤੇ ਦੁਪੱਟੇ ਤੇ ਵੀ ਇਹ ਬਾਰਡਰ ਕੀਤੀ ਸੀਗੀ। ਫਿਨਿਸ਼ਿੰਗ ਆਪਾਂ ਇਹਦੀ ਟਿਸ਼ੂ ਤੇ ਚੰਪਾ ਲੇਸ ਲਾ ਕੇ ਕਰਦੇ ਹੁੰਦੇ ਆ। ਗੋਡੇ ਦੇ ਉੱਪਰ ਆਪਾਂ ਬਹੁਤ ਸੋਹਣੀ ਲੇਸ ਲਗਾਈ ਹੋਈ ਆ ਤੇ ਦੁਪੱਟਾ ਵੀ ਆਪਾਂ ਇਦਾਂ ਹੀ ਰੈਡੀ ਕੀਤਾ ਹੋਇਆ। ਬਹੁਤ ਹੀ ਸੋਹਣਾ ਚਨੌਨ ਦੇ ਵਿੱਚ ਆਪਾਂ ਦੁਪੱਟਾ ਰੈਡੀ ਕੀਤਾ, ਪੂਰਾ ਫਲੇਅਰ ਗਰਾਰੇ ਦਾ ਰਹੇਗਾ। ਦੁਪੱਟਾ ਚਨੌਨ ਦਾ, ਖਿਚੜੀ ਗੋਟਾ ਨਾਲ ਐਡ ਲੈਸ ਕਰਕੇ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ ਦੁਪੱਟੇ ਦੇ। ਤੁਸੀਂ ਬੂਟੀ ਵੀ ਪਾ ਸਕਦੇ ਹੋ, ਫੋਰ ਸਾਈਡ ਬਾਰਡਰ ਵੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਸੂਟ ਦੇ ਵਿੱਚ, ਬਹੁਤ ਹੀ ਪਿਆਰਾ ਇਹ ਕਲਰ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਜਿਹੜਾ ਇਹ ਕਲਰ ਬਣਿਆ ਹੋਇਆ ਬਹੁਤ ਹੀ ਸੋਹਣਾ। ਤੁਸੀਂ ਜਿਵੇਂ ਸ਼ੇਡ ਕਾਰਡ ਜ਼ਰੂਰ ਮੰਗਵਾਇਆ ਕਰੋ, ਸ਼ੇਡ ਕਾਰਡ ਤੋਂ ਤੁਹਾਨੂੰ ਕਲਰ ਦੱਸਣੇ ਸਾਨੂੰ ਵੀ ਸੌਖਾ ਹੋ ਜਾਂਦਾ, ਤੁਹਾਨੂੰ ਵੀ ਸੌਖਾ ਹੋ ਜਾਂਦਾ, ਤੁਹਾਨੂੰ ਵੀ ਪਤਾ ਹੁੰਦਾ ਵੀ ਅਸੀਂ ਕਿਹੜਾ ਕਲਰ ਆਰਡਰ ਕੀਤਾ, ਕਿਉਂਕਿ ਫੋਨਾਂ ਦੇ ਵਿੱਚ ਫੋਟੋਆਂ ਦੇ ਵਿੱਚ ਨਾ ਕਲਰ ਦਾ ਬਹੁਤ ਫਰਕ ਪੈ ਜਾਂਦਾ ਜਦੋਂ ਇੱਕ ਦੂਸਰੇ ਦੇ ਫੋਨ ਦੇ ਵਿੱਚ ਫੋਟੋ ਜਾਂਦੀ ਹੈ, ਕਿਉਂਕਿ ਸਾਰੀਆਂ ਭੈਣਾਂ ਕੋਲ ਅਲੱਗ-ਅਲੱਗ ਹੈ ਨਾ ਕੰਪਨੀਆਂ ਦੇ ਫੋਨ ਹੁੰਦੇ ਆ, ਤੇ ਉੱਦਾਂ ਵੀ ਫਰਕ ਪੈ ਜਾਂਦਾ ਫੋਨਾਂ ਦੇ ਵਿੱਚ ਜਦੋਂ ਫੋਟੋ ਇੱਕ ਦੂਜੇ ਨੂੰ ਆਪਾਂ ਸੈਂਡ ਕਰਦੇ ਆ। ਨੈਕਸਟ ਹੈਗੀ ਜੀ ਆਪਣੀ ਡਰੈਸ, ਬਹੁਤ ਹੀ ਸੋਹਣੀ। ਤੁਸੀਂ ਪਹਿਲਾਂ ਵੀ ਦੇਖੀ ਉਹ ਡਰੈਸ ਬਣੀ, ਉਹਨੂੰ ਦੇਖ ਕੇ ਭੈਣ ਨੇ ਆਪਾਂ ਨੂੰ ਇਹ ਡਰੈਸ ਦਾ ਆਰਡਰ ਦਿੱਤਾ ਹੋਇਆ। ਬਹੁਤ ਹੀ ਸੋਹਣਾ ਫਲੇਅਰ ਬਣਿਆ ਹੋਇਆ, ਉੱਪਰ ਤੋਂ ਕਲੀਆਂ ਵਾਲੀ ਆਪਾਂ ਇਹ ਡਰੈਸ ਰੈਡੀ ਕੀਤੀ ਆ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਇਹਦਾ ਫਲੇਅਰ ਬਣਿਆ ਤੇ ਉੱਪਰ ਤੋਂ ਰਹਿਣਗੀਆਂ ਇਹਦੇ ਕਲੀਆਂ। ਤੇ ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ, ਵਿੱਚ ਆਪਾਂ ਮਜੰਟਾ ਕਲਰ ਦਾ ਥ੍ਰੈਡ ਯੂਜ਼ ਕੀਤਾ ਹੈ। ਬਹੁਤ ਹੀ ਸੋਹਣੀ ਨੈਕ ਲਾਈਨ, ਉੱਪਰ ਤੋਂ ਕਲੀਆਂ ਵਾਲੀ ਇਹ ਫਰੋਕ ਆ, ਬਹੁਤ ਹੀ ਸੋਹਣਾ ਇਹਦਾ ਫਲੇਅਰ ਬਣਿਆ ਹੋਇਆ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਪਹਿਲਾਂ ਆਪਾਂ ਔਰੇਂਜ ਰਸਟੀ ਜਿਹਾ ਕਲਰ ਸੀ ਜਿਹਦੇ ਵਿੱਚ ਆਪਾਂ ਇਹ ਬਣਾ ਕੇ ਭੇਜੀ ਆ, ਤੇ ਹੁਣ ਭੈਣ ਨੇ ਕਲਰ ਆਪਣਾ ਦੱਸਿਆ ਸੀ, ਉਦੋਂ ਆਪਾਂ ਸ਼ਰਾਰੇ ਨਾਲ ਬਣਾਈ ਸੀਗੀ। ਬਹੁਤ ਹੀ ਸੋਹਣਾ ਦੇਖ ਸਕਦੇ ਹੋ, ਹੈਵੀ ਲੁੱਕ ਦੇ ਵਿੱਚ ਇਹ ਡਰੈਸ ਆ ਜਿਹੜੀ ਬਣੀ ਆ। ਤੇ ਬੈਕ ਤੇ ਵੀ ਆਪਾਂ ਸਾਰੇ ਛੋਟੀ ਬੂਟੀ ਦਿੱਤੀ ਹੋਈ ਆ ਤੇ ਨੀਚੇ ਬਾਰਡਰ ਦਿੱਤੀ ਹੋਈ ਆ, ਦੇਖ ਸਕਦੇ ਹੋ ਨੀਚੇ ਆਪਾਂ ਬਾਰਡਰ ਦਿੱਤੀ ਹੋਈ ਆ। ਫਿਨਿਸ਼ਿੰਗ ਇਹਦੀ ਵੀ ਆਪਾਂ ਟਿਸ਼ੂ ਲਗਾ ਕੇ ਕੀਤੀ ਹੋਈ ਆ ਤੇ ਬੈਕ ਨੈਕ ਦੇ ਉੱਪਰ ਵੀ ਵਰਕ ਹੋਇਆ ਹੈ ਇਹਦੇ, ਜਿਵੇਂ ਫਰੰਟ ਤੇ ਵਰਕ ਹੋਇਆ ਉਦਾਂ ਹੀ ਬੈਕ ਨੈਕ ਦੇ ਵਿੱਚ ਵਰਕ ਹੋਇਆ ਹੈ, ਦੇਖ ਸਕਦੇ ਹੋ ਬੈਕ ਨੈਕ ਦੇ ਉੱਪਰ ਵਰਕ ਆ। ਤੇ ਨਾਲ ਇਹਦੇ ਆਪਾਂ ਕੀਤੀ ਆ ਪੈਂਟ। ਤੁਸੀਂ ਸ਼ਰਾਰਾ, ਸਲਵਾਰ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ ਇਹਦੇ ਨਾਲ, ਲਾਈਕਰਾ ਦੀ ਪਜਾਮੀ ਵੀ ਪੈ ਸਕਦੀ ਹੈ ਇਹਦੇ ਨਾਲ। ਆਪਾਂ ਕੀਤੀ ਇਹਦੇ ਨਾਲ ਪੈਂਟ ਰੈਡੀ, ਪੈਂਟ ਦੇ ਪੌਂਚਿਆਂ ਦੇ ਉੱਪਰ ਵਰਕ ਦਿੱਤਾ ਹੋਇਆ ਵਾ। ਸੈਮੀ ਕਰੇਪ ਦੇ ਵਿੱਚ ਇਹ ਸਟੱਫ ਰਹੇਗਾ ਤੇ ਜਿਹੜਾ ਰਹੇਗਾ ਦੁਪੱਟਾ ਉਹ ਪਿਓਰ ਚਨੌਨ ਦਾ ਰਹੇਗਾ। ਪਿਓਰ ਚਨੌਨ ਦੇ ਵਿੱਚ ਦੁਪੱਟਾ ਤੇ ਫੋਰ ਸਾਈਡ ਬਾਰਡਰ ਦੇਖ ਸਕਦੇ ਹੋ, ਪੂਰਾ ਹੈਵੀ ਲੁੱਕ ਦੇ ਵਿੱਚ ਇਹ ਦੁਪੱਟਾ ਰੈਡੀ ਹੋਇਆ। ਫੋਰ ਸਾਈਡ ਬਾਰਡਰ ਬਣੀ ਹੋਈ ਆ, ਵਿੱਚ ਆਪਾਂ ਸਾਰੇ ਛੋਟੀ ਛਿੱਪੀ ਨਾਲ ਇਹਦੇ ਉਹਨੂੰ ਹਾਈਲਾਈਟ ਕੀਤਾ ਹੋਇਆ ਵਿੱਚੋਂ, ਬਹੁਤ ਹੀ ਸੋਹਣਾ ਲੱਗ ਰਿਹਾ ਵਾ। ਤੇ ਟਿਸ਼ੂ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੁਸੀਂ ਟਿਸ਼ੂ ਵੀ ਲਵਾ ਸਕਦੇ ਹੋ, ਸੇਮ ਸਟੱਫ ਵੀ ਲਵਾ ਸਕਦੇ ਹੋ। ਬਹੁਤ ਹੀ ਸੋਹਣਾ ਇਹਦਾ ਵੀ ਖਿਚੜੀ ਗੋਟਾ ਲਾ ਕੇ ਆਪਾਂ ਇਹਦਾ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਤੇ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ ਆਪਣੀ ਚੁਆਇਸ ਨਾਲ। ਸਲਵਾਰ ਬਣਵਾਉਣੀ ਆ, ਪੈਂਟ ਬਣਾਉਣੀ ਆ ਜਾਂ ਨੀਚੇ ਸ਼ਰਾਰਾ ਬਣਾਉਣਾ ਵਾ ਜਾਂ ਲਾਈਕਰਾ ਦੀ ਪਜਾਮੀ, ਤੁਸੀਂ ਆਪਣੀ ਚੁਆਇਸ ਨਾਲ ਇਹਨੂੰ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੀ ਇਹ ਵੀ ਡਰੈਸ ਬਣੀ ਹੈ। ਇਹਦੇ ਨਾਲ ਪਹਿਲਾਂ ਬਣਾਈ ਕਰਕੇ ਭੈਣ ਨੂੰ ਪਸੰਦ ਆਈ ਤਾਂ ਉਹਨਾਂ ਨੇ ਆਪਾਂ ਨੂੰ ਆਰਡਰ ਦਿੱਤਾ। ਨੈਕਸਟ ਹੈਗਾ ਜੀ, ਤੁਹਾਨੂੰ ਪਤਾ ਹੀ ਆਪਣੇ ਕੋਲੇ ਲਹਿੰਗੇ ਬਹੁਤ ਜ਼ਿਆਦਾ ਬਣਦੇ ਆ। ਹਜੇ ਕਈ ਇੱਦਾਂ ਦੇ ਲਹਿੰਗੇ ਜਿਹੜੇ ਆਪਣੇ ਕੋਲੋਂ ਬਣ ਕੇ ਚਲੇ ਜਾਂਦੇ, ਆਪਣੇ ਕੋਲ ਵੀਡੀਓ ਨਹੀਂ ਬਣਦੀਆਂ ਹੈਗੀਆਂ। ਆਪਣੇ ਕੋਲ ਸੂਟਾਂ ਨਾਲੋਂ ਜ਼ਿਆਦਾ ਜਿਵੇਂ ਲਹਿੰਗੇ ਬਣਦੇ ਨੇ, ਡਰੈਸਾਂ ਬਣਦੀਆਂ ਨੇ ਤੇ ਮਸ਼ੀਨ ਵਰਕ ਤਾਂ ਆਪਣੇ ਕੋਲ ਬਹੁਤ ਘੱਟ ਆ। ਜਿਹੜੀਆਂ ਭੈਣਾਂ ਕਹਿੰਦੀਆਂ ਨੇ, ਆਪਾਂ ਪ੍ਰਿੰਟਡ ਸੂਟ ਵੀ ਲੈ ਕੇ ਬਣਾ ਦਈਦੇ ਆ, ਮਸ਼ੀਨ ਨਾਲ ਵੀ ਸੂਟ ਰੈਡੀ ਕਰਵਾ ਦੇ ਆ, ਪਰ ਜ਼ਿਆਦਾ ਕੰਮ ਜਿਵੇਂ ਆਪਣੇ ਕੋਲ ਹੈਂਡ ਵਰਕ ਦਾ ਹੀ ਹੁੰਦਾ। ਇਹ ਬਣਿਆ ਜੀ ਲਹਿੰਗਾ। ਬਹੁਤ ਹੀ ਪਤਲੀ ਜਿਹੀ ਕੁੜੀ ਆ ਜਿਹਦਾ ਆਪਾਂ ਇਹ ਲਹਿੰਗਾ ਬਣਾ ਕੇ ਭੇਜ ਰਹੇ ਹਾਂ ਨਾ, ਬੜੀ ਸਲਿਮ ਜਿਹੀ ਆ ਉਹ, ਜਿਹਦੇ ਲਈ ਆਪਾਂ ਬਣਾਇਆ ਲਹਿੰਗਾ। ਇਹ ਹੈਗੀ ਸੋਰੀ ਚੋਲੀ, ਨੈਕ ਦੇ ਉੱਪਰ ਰਾਊਂਡ ਦੇ ਵਿੱਚ ਵਰਕ, ਫਰੰਟ ਪੂਰਾ ਹੈਵੀ, ਸਲੀਵਸ ਦੇ ਉੱਪਰ ਵਰਕ, ਵਿੱਚ ਸਾਰੇ ਬੂਟੀ ਤੇ ਬੈਕ ਤੇ ਵੀ ਆਪਾਂ ਸੇਮ ਉਹ ਰਾਊਂਡ ਨੈਕ ਦੇ ਵਿੱਚ ਵਰਕ ਕੀਤਾ ਹੋਇਆ। ਤੇ ਨਾਲ ਇਹਦੇ ਜਿਹੜਾ ਆਪਾਂ ਲਹਿੰਗਾ ਰੈਡੀ ਕੀਤਾ, ਉਹ ਆਪਾਂ ਲੇਸਿਸ ਲਾ ਕੇ ਰੈਡੀ ਕੀਤਾ ਹੋਇਆ ਵਾ, ਦਿਖਾਉਂਦੇ ਆ ਤੁਹਾਨੂੰ। ਤੇ ਭੈਣ ਨੇ ਕਿਹਾ ਸੀ ਵੀ ਸਿੰਪਲ ਹੀ ਲਹਿੰਗਾ ਚਾਹੀਦਾ, ਆਪਾਂ ਨੂੰ ਜ਼ਿਆਦਾ ਹੈਵੀ ਨਹੀਂ ਚਾਹੀਦਾ। ਬਹੁਤ ਹੀ ਸੋਹਣਾ ਇਹ ਲਹਿੰਗਾ ਆਪਾਂ ਸਿਰਫ ਲੇਸਾਂ ਲਾ ਕੇ ਇਹਨੂੰ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਇੱਦਾਂ ਦੇ ਵੀ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ ਲਹਿੰਗੇ ਸਿੰਪਲ ਲੇਸਿਸ ਲਾ ਕੇ। ਕਈ ਵਾਰ ਆਪਾਂ ਨੂੰ ਜਿਵੇਂ ਵਰਕ ਕੀਤਾ ਸਟੱਫ ਮਿਲ ਜਾਂਦਾ, ਉਹ ਵੀ ਆਪਾਂ ਨਾਲ ਐਡ ਕਰ ਲਈਦਾ ਵਾ, ਹਨਾ। ਬਹੁਤ ਹੀ ਸੋਹਣਾ ਲੱਗ ਰਿਹਾ, ਸਿੰਪਲ ਲਹਿੰਗਾ ਰਹੇਗਾ ਤੇ ਚੋਲੀ ਪੂਰੀ ਹੈਵੀ ਰਹੇਗੀ, ਘੇਰ ਪੂਰਾ ਫਲੇਅਰ ਰਹੇਗਾ, ਬੋਟਲ ਗ੍ਰੀਨ ਇਹਦਾ ਕਲਰ ਰਹੇਗਾ। ਕਲਰ ਦੀ ਚੁਆਇਸ ਭੈਣ ਦੀ ਸੀ, ਡਿਜ਼ਾਈਨ ਉਹਨਾਂ ਨੇ ਆਪਾਂ ਨੂੰ ਕਹਿਤਾ ਸੀਗਾ ਵੀ ਇੰਨੀ ਕੁ ਰੇਂਜ ਦੇ ਵਿੱਚ ਤੁਸੀਂ ਸਾਨੂੰ ਇਹ ਬਣਾ ਕੇ ਭੇਜ ਦਿਓ। ਤੇ ਚੋਲੀ ਰਹੇਗੀ ਨਾਲ ਉਹਦੀ, ਬਹੁਤ ਹੀ ਸੋਹਣੀ ਚੋਲੀ ਬਣੀ ਹੋਈ ਆ। ਚਨੌਨ ਦਾ ਦੁਪੱਟਾ ਲੇਸਾਂ ਲਾ ਕੇ ਆਪਾਂ ਰੈਡੀ ਕੀਤਾ ਹੋਇਆ ਵਾ। ਚਨੌਨ ਦਾ ਦੁਪੱਟਾ ਆਪਾਂ ਫੋਰ ਸਾਈਡ ਲੇਸ ਲਾ ਕੇ ਵਿੱਚ ਡਿਜ਼ਾਈਨਿੰਗ ਦਿੱਤੀ ਆ। ਬਹੁਤ ਹੀ ਸੋਹਣਾ ਜਿਵੇਂ ਇਹ ਦੁਪੱਟਾ ਬਣਿਆ ਚਨੌਨ ਦਾ ਦੁਪੱਟਾ ਲੇਸ ਲਾ ਕੇ। ਤੁਸੀਂ ਔਰਗੈਂਜ਼ਾ ਦਾ ਵੀ ਕਰਾ ਸਕਦੇ ਹੋ, ਕੰਟਰਾਸਟ ਦੇ ਵਿੱਚ ਵੀ ਕਰਵਾ ਸਕਦੇ ਹੋ, ਐਜ਼ it is ਵੀ ਬਣਵਾ ਸਕਦੇ ਹੋ। ਵਰਕ ਕਰਾਉਣਾ, ਵਰਕ ਵੀ ਹੋ ਜਾਏਗਾ, ਲਹਿੰਗੇ ਤੇ ਵੀ ਵਰਕ ਹੋ ਜਾਏਗਾ ਤੇ ਦੁਪੱਟੇ ਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਆਪਣੀ ਵੀਡੀਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਫੇਰ ਤੁਹਾਨੂੰ ਕਹਿੰਦੇ ਆਪਾਂ ਹੁਣ ਕੰਮ ਦੁਬਾਰਾ ਸ਼ੁਰੂ ਕਰਤਾ। ਜਿਹੜੀਆਂ ਭੈਣਾਂ ਆਰਡਰ ਦੇਣਾ ਚਾਹੁੰਦੀਆਂ ਨੇ, ਪਲੀਜ਼ ਤੁਸੀਂ ਮੇਰਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਉਹਦੇ ਤੇ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਤੇ ਪਲੀਜ਼ ਰਿਕੁਐਸਟ ਆ ਕਿ ਸਾਈਜ਼ ਜ਼ਰੂਰ ਸੇਮ ਭੇਜ, ਆਪਣਾ ਸਹੀ ਭੇਜਿਆ ਕਰੋ। ਓਕੇ ਭੈਣ, ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।